ਇੱਕ ਮਾਨਸਿਕ ਰੋਗੀ ਭਾਖੜਾ ਡੈਮ ਤੇ ਖੜ ਕੇ ਬੋਲ ਰਿਹਾ ਸੀ। ਉਹ ਆਪਣੀ ਜੋ ਪਰੇਸ਼ਾਨੀ ਆ, ਹਰਿਆਣੇ ਵਾਲੇ ਬਾਂਹ ਮਰੋੜ ਕੇ ਪਾਣੀ ਲੈ ਗਏ, ਰਾਜਸਥਾਨ ਵਾਲੇ ਲਿਜਾਣਾ ਸੀ, ਪਹਿਲਾਂ ਹੀ ਡਰਦਾ ਕਹਿੰਦਾ ਫੌਜ ਲੱਗੀ ਹੋਈ ਆ, ਇਸ ਕਰਕੇ ਅਸੀਂ ਪਾਣੀ ਦੇਤਾ। ਫੌਜ ਤਾਂ ਕਿਤੇ ਵੀ ਨਹੀਂ ਲੱਗੀ, BSF ਖੜੀ ਅਜੇ ਵੀ, ਮਿਲਟਰੀ ਕਿਤੇ ਨਹੀਂ ਲੱਗੀ। ਅਸਲ ਦੇ ਵਿੱਚ ਕੀ ਆ ਕਿ ਜਦੋਂ ਉਹ ਆਪਣਾ ਫੇਲ ਹੋ ਗਿਆ ਕਿ ਉਹਦੇ ਜਿਹੜੇ 92 ਨਮੂਨੇ ਆ, ਉਹ 6-7 ਹਰ ਰੋਜ਼ ਉਹਨਾਂ ਦੀ ਕੁੱਤੇ ਖਾਣੀ ਹੋ ਰਹੀ ਪੰਜਾਬ 'ਚ। ਹਰ ਰੋਜ਼ ਲੋਕ ਪਿੰਡਾਂ 'ਚ ਘੇਰ ਰਹੇ ਆ। ਕਿਸਾਨ ਇਸ ਕਰਕੇ ਘੇਰ ਰਹੇ ਕਿ ਤੁਸੀਂ ਸਾਡੀਆਂ ਟਰਾਲੀਆਂ ਚੋਰੀ ਕੀਤੀਆਂ ਨੇ। ਬੀਬੀਆਂ ਇਸ ਕਰਕੇ ਦੁਖੀ ਆ ਕਿ ਤੁਸੀਂ ਚਿੱਟਾ ਕਿਹਾ ਸੀ, ਰੋਕਿਆ ਨਹੀਂ, ਪੁੱਤ ਮਰੀ ਜਾਂਦੇ ਆ ਪੰਜਾਬ ਦੇ। ਇੱਕ ਵੀ ਕੰਮ ਇਹ ਨਹੀਂ ਕਰ ਸਕੇ। ਵਿਧਾਨ ਸਭਾ 'ਚ ਆਪਣੀ ਫਰਸਟ੍ਰੇਸ਼ਨ ਵਿਰੋਧੀ ਪਾਰਟੀਆਂ ਤੇ ਕੱਢ ਰਿਹਾ ਤੇ ਪਾਣੀ ਵਾਲੇ ਮੁੱਦੇ ਤੇ ਉਹਦੀ ਡਰਾਮੇਬਾਜ਼ੀ ਫੇਲ ਹੋ ਗਈ, ਪੰਜਾਬ ਦੇ ਹੱਕਾਂ ਦੀ ਰਾਖੀ ਨਹੀਂ ਕਰ ਸਕਿਆ ਤੇ ਉਹ ਜਿਹੜੀ ਆ ਫਰਸਟ੍ਰੇਸ਼ਨ ਕੱਢ ਰਿਹਾ ਕਿਸਾਨ ਜਥੇਬੰਦੀਆਂ ਤੇ।